ਮੁਨੇ ਬਿੱਟੋ ਤੋ ਤਾਰੋ ਨਿਮਾ ਗਿਆਨ ਮਰਦਕਾਰ ਗਿਆਨ ਮਰਦਕਾਰ ਦੂਸਰੇ ਕਲਾਸ ਹੋਏ ਜੀ ਦੂਸਰੇ ਕਲਾਸ ਹੋਏ ਜੀ ਦੂਸਰੇ ਮੰਤਰਪਾਇਕ ਜੀ ਦੂਸਰੇ ਕਲਾਸ ਹੋਏ ਜੀ ਇਸੋ ਸਾਰਿਆਂ ਵੀ ਕਿ ਜਿੱਥੇ ਕਿ ਬਾਬਾ ਦੀਪ ਸਿੰਘ ਜੀ ਦਾ ਚਪੈਰਾ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਵਾ ਦੂਦੋ ਦੂਦੋ ਸੰਗਤ ਆ ਕੇ ਬਾਬਾ ਜੀ ਦੇ ਦਰਸ਼ਨ ਕਰ ਰਹੀ ਆ ਤੁਸੀਂ ਦੇਖ ਸਕਦੇ ਹੋ ਨਜ਼ਾਰੇ ਕਿਸ ਤਰੀਕੇ ਨਾਲ ਸੰਗਤ ਗਰਮੀ ਇੰਨੀ ਹੈ ਲੇਕਿਨ ਫਿਰ ਵੀ ਸੰਗਤ ਹੈ ਜਿਹੜੀ ਬੈਠੀ ਰਹਿੰਦੀ ਹੈ ਗੁਰਬਾਣੀ ਦਾ ਜਾਪ ਕਰਦਿਆਂ ਨਜ਼ਰ ਆ ਰਹੀਆਂ ਨੇ ਸੋ ਜ਼ਰੂਰ ਸੇਵਾ ਦਾ ਵੀ ਵੱਡੀ ਗਿਣਤੀ ਦੇ ਵਿੱਚ ਸੇਵਾ ਕਰਨ ਪੁੱਜੇ ਨੇ ਕੋਈ ਵਿਅਕਤੀ ਜਿਹੜਾ ਲੰਗਰ ਦੀ ਸੇਵਾ ਕੋਈ ਜਲਦੀ ਸੇਵਾ ਕੋਈ ਜਿਹੜੀਆਂ ਸੰਗਤਾਂ ਨੂੰ ਪੱਖੀ ਚੱਲ ਕੇ ਸੇਵਾ ਕਰਦਾਂ ਨਜ਼ਰ ਆ ਰਹੇ ਐਸੋ ਜ਼ਰੂਰ ਐਸੋ ਸਾਨਾ ਬਾਬਾ ਜੀ ਵੀ ਮੌਜੂਦ ਨੇ ਸੋ ਬਾਬਾ ਜੀ ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਸੰਗਤਾਂ ਇੰਨੀ ਵੱਡੀ ਗਿਣਤੀ ਦੇ ਵਿੱਚ ਆ ਕੇ ਬਾਬਾ ਜੀ ਦਾ ਨਾਮ ਜਪ ਕਰਦੀਆਂ ਨੇ ਬੰਦਾ ਹੀ ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਸੰਗਤਾਂ ਵੇਖੋ ਮਹਾਰਾਜ ਜਿਹਨਾਂ ਚ ਪਹਿਰਾ ਸਾਹਿਬ ਚੱਲਦਾ ਸਾਰੀ ਸੰਗਤ ਵੇਖੋ ਤੁਹਾਡੇ ਸਾਹਮਣੇ ਦੂਰੋਂ ਦੂਰੋਂ ਸੰਗਤਾਂ ਇਣੀ ਚੱਲ ਕੇ ਆ ਰਹੀਆਂ ਜੇ ਲੋਕਾਂ ਦਾ ਵਿਸ਼ਵਾਸ ਬਣਿਆ ਤਾਂ ਹੀ ਲੋਕ ਯਾਰ ਰਹੇ ਵੇਖੋ ਲੋਕਾਂ ਦੀ ਵੇਖੋ ਕਿੰਨੀਆਂ ਲੱਖਾਂ ਹਜ਼ਾਰਾਂ ਕਰੋੜਾਂ ਦੀਆਂ ਮੰਨ ਲੁਗੀ ਸੰਗਤਾਂ ਦੀਆਂ ਮਰਜ਼ਾ ਪੂਰੀਆਂ ਹੁੰਦੀਆਂ ਬਾਬਾ ਜੀ ਦੇ ਘਰ ਆ ਕੇ ਤੇ ਕਿੱਦਾਂ ਸੋਹਣਾ ਲੱਗ ਰਿਹਾ ਆ ਆਨੰਦ ਵੇਖੋ ਸੰਗਤਾਂ ਦਾ ਗ ਇਹ ਕਿਹੜੀ ਮਤਲਬ ਇੰਨੀ ਜ਼ਿਆਦਾ ਸ਼ਰਧਾ ਸੰਗਤ ਦੇ ਵਿੱਚ ਜਿਹੜੀ ਵੱਧਦੀ ਜਾ ਰਹੀ ਹੈ ਕਿੰਨੀ ਕਿ ਖੁਸ਼ੀ ਹੁੰਦੀ ਹੈ ਚੀਜ਼ ਦੇਖ ਕੇ ਮੈਂ ਕਹਿੰਦਾ ਭਾਈ ਬਹੁਤ ਹੀ ਜ਼ਿਆਦਾ ਖੁਸ਼ੀ ਹੁੰਦੀ ਹੈ ਵੇਖੋ ਹੁਣ ਇੰਨੀ ਗਰਮੀ ਵਿੱਚ ਵੀ ਮੰਨ ਲਓ ਹੁਣ ਕਈ ਦੂਜੇ ਪਾਸੇ ਨਾ ਪੂਸਣਾ ਜੱਕਣਾ ਪਿਆ ਹੈ ਕ੍ਰਿਸਟਿਅਨ ਜੱਕਣਾ ਪਿਆ ਉਹਨਾਂ ਨਾਲ ਬੰਨੇ ਵੇਖੋ ਕੱਟ ਕਿੰਨਾ ਹੁੰਦਾ ਤੇ ਉਹ ਕਿੰਨਾ ਮਖਸ਼ੋਰ ਮਚਾਉਂਦੇ ਆ ਆਗੇ ਆਡਾ ਯਿਸੂ ਇਦਾਂ ਇਦਾਂ ਪਰ ਆ ਵੇਖੋ ਹੁਣ ਬਾਬਾ ਦੀਪ ਸਿੰਘ ਦੇ ਘਰ ਦੇ ਤੇ ਕਿੰਨੀ ਸੰਗਤ ਆ ਲੱਖਾਂ ਹਜ਼ਾਰਾਂ ਹਿਸਾਬ ਨਾਲ ਕਿ ਮਾਰੇ ਘਰ ਸੀ ਝੁਗਦੇ ਝੁਗਦਾ ਹਰਗੇ ਦਾ ਝੁਗਦਾ ਬਿਲਕੁਲ ਅणि ਮੰਨ ਮਦਾਦੀਆਂ ਕਹਿੰਦੇ ਦਾਤਾ ਇਥੋਂ ਮਿਲਦੀਆਂ ਨੇ ਜਿਹੜਾ ਹੁੰਦਾ ਜਿਹੜੀ ਚੀਜ਼ ਮੰਗਦਾ ਕਹਿੰਦੇ ਕੱਲ ਜਾ ਕੇ ਪੂਰੀ ਹੋ ਜਾਂਦੀ ਇਸ ਗੱਲ ਦੇ ਵਿੱਚ ਕਿੰਨਾ ਕੁ ਵਿਸ਼ਵਾਸ ਬਾਈ ਮੈਂ ਕਹਿੰਨਾ ਦੁਨੀਆ ਦਾ ਵਿਸ਼ਵਾਸ ਬਣਿਆ ਤੁਸੀਂ ਵੇਖੋ ਐਗਜ਼ਾਮਪਲ ਜੇ ਆਪਾਂ ਆਪਣੇ ਪਿਓ ਕੋਲ ਆਪਾਂ ਸਵੇਰੇ ਚੀਜ਼ ਮੰਗਦੇ ਆਂ ਤੇ ਆਪਾਂ ਨੂੰ ਸ਼ਾਮ ਨੂੰ ਜਿੱਦਾਂ ਮਰਜ਼ੀ ਕਰਕੇ ਕਿਸੇ ਵੀ ਹਾਲਤ ਆਪਣੇ ਕੋਲ ਹੁੰਦੀ ਆ ਏਹੀ ਆ ਵਿਸ਼ਵਾਸ ਆ ਗਿਆ ਡਾ ਆਪਣੇ ਪਿਓ ਨਾਲ ਵਿਸ਼ਵਾਸ ਆ ਕਿ ਆ ਨੁਆ ਚੀਜ਼ ਆ ਪਰ ਦਰਤ ਆ ਇਹਨੂੰ ਮਿਲ ਜਾਣੀ ਆ ਸੋ ਜ਼ਰੂਰ ਕਹਿੰਦੇ ਇਸ ਤੇ ਜਿਹੜੀਆਂ ਮੰਨ ਮਦਾਦੀਆਂ ਦਾਤਾ ਮਿਲਦੀਆਂ ਨੇ ਬਾਬਾ ਜੀ ਕਿੰਨੀ ਖੁਸ਼ੀ ਦਾ ਮਹਿਸੂਸ ਹੁੰਦਾ ਜਦੋਂ ਸੰਗਤ ਇੰਨੀ ਵੱਡੀ ਗਿਣਤੀ ਦੇ ਵਿੱਚ ਆਉਂਦੀ ਹੈ ਇੱਥੇ ਬਹੁਤ ਚੰਗਾ ਵਧੀਆ ਮਹਿਸੂਸ ਹੁੰਦਾ ਹੈ ਤੁਹਾਡੇ ਫਿਰ ਭਾਈਆਂ ਬਖਸ਼ ਜਾਨ ਅਜਾਣ ਨੇ ਜਰਾਂ ਨੇ ਦੱਸਣ ਦੱਸਣ ਦਾ ਨਹੀਂ ਦੱਸਣਾ ਚਲੋ ਕੋਈ ਗੱਲ ਨਹੀਂ ਜ਼ਰੂਰੀ ਚਹੇ ਦੇ ਦੱਸ ਦਿੰਦੇ ਆ ਜਦੋਂ ਸ਼ਰਦਾ ਚਹੇ ਤੇ ਝਲਕਦੀ ਆ ਸੋ ਜ਼ਰੂਰ ਹੋਰ ਵੀ ਵੱਡੀ ਗਿਣਤੀ ਦੇ ਸੰਗਤ ਇਸੇ ਮੌਜੂਦ ਆ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਨਾਲ ਜਿਹੜੇ ਸੇਵਾਦਾਰ ਨੇ ਵੱਡੀ ਸੇਵਾ ਖੜ ਦੇ ਨਜ਼ਰ ਆ ਰਹੇ ਨੇ ਪੱਖੀਆਂ ਚੱਲ ਕੇ ਸੰਗਤਾਂ ਨੂੰ ਕਿਸ ਤਰੀਕੇ ਨਾਲ ਇੱਥੇ ਠੰਡੀ ਗਵਾ ਜਿਹੜੀ ਦਿੱਤੀ ਜਾ ਰਹੀ ਹੈ ਲੇਕਿਨ ਜ਼ਰੂਰ ਬਿਲਕੁਲ ਗਰਮੀ ਜਿਹੜੀ ਸੰਗਤ ਮਹਿਸੂਸ ਨਹੀਂ ਕਰਦੀ ਫਿਰ ਵੀ ਕਿਉਂਕਿ ਸ਼ਰਦਾ ਬਹੁਤ ਹੈ ਸਤਿ ਸਰਬਾਦ ਦੇ ਭੰਦੇ ਦੀ ਅਲਦਾਸਾਰੀ ਸੰਗਤ ਬੈਠ ਕੇ ਗੱਲਦੀ ਆ ਕਿਹੜੇ ਗੜੇ ਇੱਥੇ ਜਿਹੜੇ ਅਜਾਬ ਕੀਤੇ ਜਾਂਦੇ ਬਾਬਾ ਜੀ ਇਹ ਬਾਬਾ ਜੀ ਦੇ ਜਵਜੀ ਸਾਹਿਬ ਜਵਾਬ ਸਾਹਿਬ ਤੇ ਸੁਖਣੀ ਸਾਹਿ ਹਾਂਜੀ ਅਰਦਾਸ ਬੇਨਤੀ ਹਾਂਜੀ ਇਹ ਸੁਪਾਰੇ ਕੋਈ ਗੱਲ ਨਹੀਂ ਜੀ ਸੰਗਤ ਨੂੰ ਕੋਈ ਪਰਵਾਹ ਨਹੀਂ ਡਾ ਜਲਵਾਇਕ ਜੀ ਕਰਕੇ ਜਿਹੜਾ ਤੁਹਾਡਾ ਪ੍ਰਾਲਾ ਬਹੁਤ ਵਧੀਆ ਹੈ ਬਹੁਤ ਵਧੀਆ ਹੋਰ ਸੰਗਤ ਜਿਪ ਕਰਾ ਜੇ ਟੈਲੀਵਿਜ਼ਨ ਦਾ ਟੈਲੀਕੈਸਟ ਪ੍ਰੋਗਰਾਮ ਹੁੰਦਾ ਉਹ ਸੁਣ ਕੇ ਬਹੁਤ ਲੋਕਾਂ ਨੂੰ ਪ੍ਰਭਾਵਦਾ ਫਿਰ ਜਦੋਂ ਤੁਸੀਂ ਬਾਬਾ ਜੀ ਦੇ ਦਰ ਤੇ ਆਉਂਦੇ ਬਹੁਤ ਵਧੀਆ ਬਹੁਤ ਵਧੀਆ ਵਧੀਆ ਲੱਗਦਾ ਕਿੰਨੀ ਦੇਰ ਤੋਂ ਆਦੇ ਹੋ ਕਹਿ ਹੋ ਗਿਆ 3 3 10 ਮੈਂ ਟੈਨਸਲ ਹੋ ਗਿਆ ਟੈਨਸਲ ਹੋ ਗਿਆ ਫੇ ਬਾਬਾ ਜੀ ਦੇ ਦਰ ਤੋਂ ਮਿਲਦਾ ਸਭ ਕੁਝ ਵੀਰ ਲੈਣੇ ਵੀਰ ਲੈਣੇ ਗਰਮੀ ਨਹੀਂ ਲੱਗਦੀ ਨਹੀਂ ਲੱਗਦੀ ਸਰ ਸਰ ਇਸ ਵਕਤ ਮੌਜੂਦ ਆ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਸ਼ੀਦਾ ਸਾਹਿਬ ਦੇ ਜੋੜਾ ਕਰਵਾਏ ਜਿੱਥੇ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਸੇਵਾ ਕਰਨ ਲਈ ਪੁੱਜੀਆਂ ਹੋਈ ਨੇ ਸੇਵਾਦਾਰ ਮੌਜੂਦ ਨੇ ਬਾਬਾ ਜੀ ਕਿਸ ਤਰ੍ਹਾਂ ਇੱਕਦਮ ਮਹਿਸੂਸ ਹੁੰਦਾ ਜਦੋਂ ਵੱਡੀ ਗਿਣਤੀ ਰਸੰਗਤਾਂ ਆ ਕੇ ਇੱਥੇ ਬਾਬਾ ਜੀ ਦੇ ਦਰ ਤੇ ਹਾਜ਼ਰੀ ਭਰਦੀਆਂ ਨੇ ਨਹੀਂ ਬੜੀ ਖੁਸ਼ੀ ਦਾ ਮੌਕਾ ਹੁੰਦਾ ਬੜਾ ਵਧੀਆ ਚੀਜ਼ ਆ ਹਾਰੇ ਕੀ ਸੰਗਤ ਦੀ ਆਈ ਗਈ ਦੀ ਆਸਮਰਦ ਪੂਰੀ ਹੁੰਦੀ ਆ ਸਰਦਾਂ ਨਾ ਆਉਂਦੇ ਸਾਰੇ ਸਾਧਾਣਾ ਸੇਵਾ ਕਰਦੇ ਆ ਲੰਗਰ ਟੋਟੋ ਵਰਦੇ ਸਾਰੇ ਸੇਵਾ ਕਰਦੇ ਬੜੀ ਕਿਰਪਾ ਹਰ ਇੱਕ ਦੀ ਆਸ ਮਾਰਤ ਪੂਰੀ ਹੁੰਦੀ ਮਹਾਰਾਜ ਜਿਹੜੀ ਕੋਈ ਆਸ ਜਿਹੜੀ ਕੋਈ ਆਪਣੇ ਮਾਂਚ ਰੱਖ ਕੇ ਉਹਦਾ ਸਾਰੀਆਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਹੈ ਕਿਸੇ ਚੀਜ਼ ਦਾ ਕੋਈ ਘਾਟਾ ਨਹੀਂ ਮਹਾਰਾਜ ਕਰ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਵੀ ਇੱਥੇ ਸੇਵਾ ਕਰਦੇ ਹੋ ਉਸ ਤਰ੍ਹਾਂ ਤੇ ਜੀ ਹੋ ਚੱਲੇ 20 25 ਸਾਲ ਹੀ ਹਾਂ ਜੀ ਤੇ ਇਹ ਬੜੀ ਕਿਰਪਾ ਜੀ ਬੜੀ ਛੋਟੇ ਲੈਵਲ ਤੋਂ ਬੜੀ ਦੂਤਾ ਖੜਿਆ ਮਾਰਾ ਇਹਨੇ ਇਹ ਬੜੀ ਕਿਰਪਾ ਜਿਵੇਂ ਲਗ ਲਗ ਸੰਗਤਾਂ ਦੇ ਲਗ ਲਗ ਵਿਚਾਰ ਨੇ ਚਮਦਾ ਸਾਹਿਬ ਨੂੰ ਲੈ ਕੇ ਜਿਹੜੇ ਇੱਥੋਂ ਦੇ ਸੇਵਾਦਾਰ ਨੇ ਜਾਂ ਲੋਕ ਨੇ ਉਹ ਕੀ ਸੋਚਦੇ ਨੇ ਕਿਉਂਕਿ ਜਦੋਂ ਇੱਥੇ ਰਲ ਮਿਲ ਕੇ ਬਾਣੀ ਦਾ ਜਾਪ ਕੀਤਾ ਜਾਂਦਾ ਵਾ ਬੜੇ ਲੋਕ ਹੋਰ ਵੀ ਕਹਿੰਦੇ ਕਿ ਜਿਨ੍ਹਾਂ ਨੇ ਮਤਲਬ ਨਸ਼ੇ ਕਰਦੇ ਉਹ ਨਸ਼ੇ ਵੀ ਛੋੜ ਜਾਂਦੇ ਉਹਨਾਂ ਦੇ ਇੱਥੇ ਆ ਗਏ ਹਾਂ ਬਿਲਕੁਲ ਸਹੀ ਗੱਲ ਹੈ ਜੀ ਮੰਨਦੀ ਸਰਦਾ ਭਾਵਨਾ ਹਾਰੇਕ ਦੀ ਹੈ ਜੀ ਜੋ ਤਾਂ ਦੱਸਿਆ ਵੀ ਜੋ ਆਸ ਰੱਖ ਕੇ ਮਨਚਾਉਦੇ ਉਹਨਾਂ ਨੂੰ ਪੂਰੀ ਹੁੰਦੀ ਆ ਤਾਂ ਹੀ ਉਹ ਹੋਰ ਦਹਾ ਬੰਦਿਆਂ ਦੱਸਦੇ ਤੇ ਉਹ ਸੰਗਤ ਆ ਕੇ ਜੁੜਦੀ ਨਾਲ ਵਾਧੀ ਦਿਨੋ ਦਿਨ ਵੱਡੀ ਇੰਨੀ ਹੈ ਵੱਡੀ ਗਿਣਤੀ ਤੋਂ ਸੰਗਤ ਵੱਧਦੀ ਜਾਦੀ ਹੈ ਹਰ ਹਰ ਦਿਨ ਸੰਗਤ ਜਿਹੜੀ ਵੱਡੀ ਗਿਣਤੀ ਦੇ ਵਿੱਚ ਆਦੀ ਹੈ ਬਿਲਕੁਲ ਦਿਨੋ ਦਿਨ ਵਧਣ ਡਈ ਜੀ ਸਾਡੇ ਤੋਂ ਜੋੜੇ ਘਰ ਘਟ ਪੈ ਜਾਂਦੇ ਆ ਬਾਹਰ ਲੋਕਾਂ ਨੇ ਹੁਣ ਪਾਰਚੇ ਖੋਲਨੇ ਸ਼ੁਰੂ ਕੀਤੇ ਆ ਬਾਹਰ ਜਗ੍ਹਾ ਜਗ੍ਹਾ ਜਗਤ ਲੱਗੇ ਆ ਫੇਰ ਵੀ ਘਟਿਆ ਫੇਰ ਵੀ ਸੰਗਤ ਵਾਰ ਜੋੜੇ ਲਾ ਕੇ ਜਾਂਦੀ ਸਾਰੇ ਸਤਿਗੁਰੂ ਬਾਬਾ ਜੀ ਤੁਸੀਂ ਵੀ ਆਪਣੇ ਵਿਚਾਰ ਦੱਸ ਸਕਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਤੇ ਜਿੰਨੀਆਂ ਵੀ ਸੰਗਤਾਂ ਨਤਮਸਤਕ ਹੋਣ ਆਈਆਂ ਨੇ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਆਂ ਕਿ ਅਸੀਂ ਵੀ ਤੁਹਾਡੀ ਸੇਵਾ ਵਿੱਚ ਹਾਜ਼ਰ ਆਂ ਜੋੜੇ ਘਰ ਖੁੱਲੇ ਨੇ ਤੁਸੀਂ ਇੱਥੇ ਆਓ ਸੰਗਤਾਂ ਸਾਨੂੰ ਵੀ ਸਹਿਯੋਗ ਦੇਣ ਰਮਾਨ ਨਾਲ ਜੋੜੇ ਜਮਾ ਕਰਾਉਣ ਲੈਣ ਗਰਮੀ ਦਾ ਮੌਸਮ ਆ ਬਾਕੀ ਚਲੋ ਗੁਰੂ ਮਹਾਰਾਜ ਜੀ ਜਾਣਦੇ ਨੇ ਸਭ ਦੀ ਆਸ ਮਰਜ਼ੀ ਪੂਰੀ ਕਰਨ ਜੋ ਵੀ ਆਪਣੇ ਮਨ ਚ ਕੋਈ ਸੁਖ ਮਰਦ ਲੈ ਕੇ ਆਇਆ ਵਾ ਵਾਹਿਗੁਰੂ ਉਹਨਾਂ ਦੀ ਕਿਰਪਾ ਕਰਨ ਸਭ ਨੂੰ ਮਾਰਾ ਚੜ੍ਹਦੀ ਕਲਾ ਬਖਸ਼ਣ ਧੰਨਵਾਦ ਜੀ ਗੁਰੂ ਬਾਬਾ ਜੀ ਤੁਸੀਂ ਵੀ ਆਪਣੇ ਜਿਹੜੀ ਵਿਚਾਰ ਪ੍ਰਗਟ ਕਰ ਸਕਦੇ ਹੋ ਬਾਬਾ ਜੀ ਦਾ ਖਾਲਸਾ ਵਾਈਟ ਵਰਜੀ ਦੀ ਫਤਿਹ ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕਹਿਤ ਪਰਜਾ ਪਰਜਾ ਕਟ ਮਰੇ ਕਬੂਣਾ ਸੜੇ ਕਹਿਤ ਐਸੇ ਮਹਾਬਲੀ ਜੋਦੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਦਾ ਪਵਿੱਤਰ ਅਸਥਾਨ ਗੁਰਦਾਰਾ ਸ਼ਹੀਦ ਗੰਸਾ ਵਿਖੇ ਸੰਤਾ ਬੜੀਆਂ ਦੂਰੋਂ ਹੋਮ ਹੋਮ ਆ ਕੇ ਪਹੁੰਚਦੇ ਹਨ ਆਪਣੀਆਂ ਭਾਵਨਾ ਨੂੰ ਲੈ ਕੇ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਨ ਉਹਨਾਂ ਦੀਆਂ ਭਾਵਨਾ ਵੀ ਪੂਰੀਆਂ ਹੁੰਦੀਆਂ ਹਨ ਇਹ ਜਰੀਬ ਬੱਚੇ ਜੋੜੇ ਘਰ ਦੇ ਪ੍ਰੇਮੀ ਤਕਰੀਬਨ ਕੋਈ 30-35 ਸਾਲ ਤੋਂ ਤੇ ਸੇਵਾ ਨਿਭਾ ਰਹੇ ਹਨ ਜੋ ਇਹ ਬ੍ਰਹਿਮੰਡ ਰਚਿਆ ਹੈ ਤਕਰੀਬਨ 2 ਸਾਲ ਤੋਂ ਸੰਤਾ ਬੜੇ ਜੋਸ਼ ਨਾਲ ਆ ਰਹੀਆਂ ਹਨ ਤੇ ਬੜੀਆਂ ਮੰਦੀਆਂ ਭਾਵਨਾਵਾਂ ਨੂੰ ਪੂਰਾ ਕਰਦੇ ਜਾ ਰਹੀਆਂ ਹਨ ਕਈ ਪ੍ਰੇਮੀ ਇਹੋ ਜਿਹੀਆਂ ਬੇਨਤੀਆਂ ਦੱਸ ਜਾਂਦੇ ਹਨ ਜਿਨ੍ਹਾਂ ਦਾ ਸੁਣ ਕੇ ਬੜਾ ਮਨ ਖੁਸ਼ ਹੁੰਦਾ ਹੈ ਵੀ ਉਹਨਾਂ ਤੇ ਸਤਿਕਾਰਾਂ ਦੀ ਇੰਨੀ ਚਿਰਪਾ ਹੈ ਹਰ ਜੀਵ ਆਪਣੇ ਭਾਵ ਨੂੰ ਲੈ ਕੇ ਆਉਂਦੇ ਹਨ ਅਸੀਂ ਅਰਦਾਸ ਬੇਨਤੀ ਇਹ ਸਾਡੀ ਸੰਤਾ ਦੀ ਸਾਰੀਆਂ ਸੰਤਾਨਾਂ ਦੇ ਅਰਦਾਸ ਬੇਨਤੀ ਹੈ ਵੀ ਜੋ ਮੰਦਿਰ ਭਾਵਨਾ ਨੂੰ ਲੈ ਕੇ ਆਏ ਹਨ ਸਾਧੂ ਜੀ ਬਾਬਾ ਦੀਪ ਸਿੰਘ ਜੀ ਉਹਨਾਂ ਦੇ ਭਾਵਨਾ ਨੂੰ ਪੂਰਾ ਕਰਨ ਚੜ੍ਹਦੀ ਕਲਾ ਵਾਲਾ ਜੀਵਨ ਬਰਸ਼ਨ ਇਸੇ ਤਰ੍ਹਾਂ ਹੈ ਪਰ ਬਾਣੀ ਦੇ ਪ੍ਰਵਾਹ ਚੱਲਦੇ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਜੋੜਾ ਕਰਦੇ ਸੇਵਾਦਾਰ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਜਾਣਿਆ ਬਾਬਾ ਦੀਪ ਸਿੰਘ ਜੀ ਦੇ ਬਾਰੇ ਵੀ ਉਹਨਾਂ ਨੂੰ ਦੱਸਿਆ ਸੋ ਜ਼ਰੂਰ ਸੰਗਤ ਨੂੰ ਇੱਥੇ ਬੇਨਤੀ ਵੀ ਕੀਤੀ ਗਈ ਆ ਵੱਡੀ ਗਿਣਤੀ ਦੇ ਵਿੱਚ ਆ ਕੇ ਇਸ ਤਰ੍ਹਾਂ ਹੀ ਬਾਬਾ ਜੀ ਦਾ ਇਤਿਹਾਸ ਹੀ ਪੜੀ ਜਾਵੀ ਤੇ ਆਪਣੀਆਂ ਝੋਲੀਆਂ ਭਰ ਕੇ ਥੋ ਜ਼ਰੂਰ ਲੱਗੇ